ਦੋਰ ਹਲਕਾ ਸੇਵਾਦਾਰ ਮੈਂ ਹਲਕੇ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਭਾਵੇਂ ਉਹ ਸਮਾਜਿਕ ਮੁੱਦਿਆਂ ਤੇ ਹੋਵੇ ਸਿਆਸੀ ਮੁੱਦਿਆਂ ਤੇ ਹੋਵੇ ਭਾਵੇਂ ਉਹ ਧਾਰਮਿਕ ਮੁੱਦਿਆਂ ਤੇ ਹੋਵੇ ਮੈਂ ਹਮੇਸ਼ਾ ਜਿਹੜੀ ਆ ਹਲਕੇ ਦੇ ਲੋਕ ਹਿੱਤਾਂ ਲਈ ਜਿਹੜੀ ਆ ਆਵਾਜ਼ ਬੁਲੰਦ ਕੀਤੀ ਆ ਆਪਾਂ ਜਾਣਦੇ ਆ ਲੰਬੇ ਸਮੇਂ ਤੋਂ ਮੈਂ ਬਲੱਡ ਡੋਨੇਸ਼ਨ ਕੈਂਪ ਲਗਾ ਰਿਹਾ ਵਾਂ ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਵਾ ਕੱਲ ਜਿਹੜਾ ਵਾ 7 ਫਰਵਰੀ ਠੀਕ ਸਵੇਰੇ 10 ਵਜੇ ਸਿਟੀ ਹਾਲ ਦੇ ਬਾਹਰ ਜਿਹੜਾ ਵਾ ਸ਼ੁਰੂ ਹੋ ਜਾਏਗਾ ਜੋ 5 ਵਜੇ ਤੱਕ ਚੱਲੇਗਾ ਲੋਕਾਂ ਨੂੰ ਜਿਹੜਾ ਵਾ ਮੈਂ ਅਪੀਲ ਇਹ ਕੰਦਾ ਚਾਹੁੰਦਾ ਲੋਕਾਂ ਨਾਲ ਮੈਂ ਜਾਗਰੂ ਵੀ ਕਹਾਂ ਜਾਂਦਾ ਵਾ ਆਪਾਂ ਦੇਖਦੇ ਆਂ ਸਮੇਂ-ਸਮੇਂ ਤੇ ਲੋਕਾਂ ਦੇ ਪ੍ਰਵਾਹ ਦੇ ਉੱਤੇ ਪਰਮਾਤਮਾ ਨਾਲ ਕੋਈ ਈੜ ਪੈ ਜਾਂਦੀ ਆ ਉਹਨਾਂ ਨੂੰ ਖੂਨ ਦੀ ਲੋੜ ਹੁੰਦੀ ਆ ਫਿਰ ਉਹਨਾਂ ਨੂੰ ਜਗ੍ਹਾ-ਜਗ੍ਹਾ ਜਾ ਕੇ ਕਿਤਨਾ ਕਿਤੇ ਅਪਰੋਚ ਕਰਨੀ ਪੈਂਦੀ ਆ ਮੈਨੂੰ ਵੀ ਫੋਨ ਕਰਦੇ ਆ ਪਰ ਆਪਾਂ ਆਪਣੇ ਅੰਦਰ ਕਿਉਂ ਨਹੀਂ ਇਹ ਜਿਹੜੀ ਆ ਮਨ ਬਣਾਨੇ ਕਿ ਜੇ ਸਾਨੂੰ ਲੋੜ ਪੈ ਸਕਦੀ ਖੂਨ ਦੀ ਤੇ ਜੇ ਅਸੀਂ ਖੂਨ ਦਾਨ ਕਰਾਂਗੇ ਤਾਂ ਹੀ ਕਿਸੇ ਲੋੜਵੰਦੇ ਕੰਮ ਆਊਗਾ ਜੇ ਆਪਾਂ ਡਰਦੇ ਰਹਿਵਾਂਗੇ ਖੂਨ ਦੇਣ ਦੇ ਉੱਤੇ ਤੇ ਖੂਨ ਜਿਹੜਾ ਵਾ ਕਿੱਦਾਂ ਜਿਹੜਾ ਅਵੇਲੇ ਸੋ ਲੋਕਾਂ ਨੂੰ ਇਹ ਅਪੀਲ ਆ ਕਿ ਜੇ ਆਪਾਂ ਆਪਣੇ ਪ੍ਰਵਾਤ ਜੋ ਭੀੜ ਪੈਂਦੀ ਆ ਉਹਨੂੰ ਇੱਧਰ-ਉੱਧਰ ਭਜਦੇ ਆ ਤੇ ਸਾਨੂੰ ਵੀ ਚਾਹੀਦਾ ਵਾ ਅੱਗੇ ਆ ਕੇ ਬਲੱਡ ਡੋਨੇਟ ਕਰੀਏ ਡਰਿਏ ਨਾ ਡਾਕਟਰ ਵੀ ਕਹਿੰਦੇ ਆ ਖੂਨ ਦਾਣ ਕਰਨ ਦੇ ਨਾਲ ਖੂਨ ਵੱਧਦਾ ਹੀ ਆ ਕਦੇ ਘਟਦਾ ਨਹੀਂ ਆ ਕਿਉਂਕਿ ਇਹਦਾ ਜਿਹੜਾ ਸਰਕਲ ਬਲੱਡ ਸਰਕੂਲੇਸ਼ਨ ਦਾ ਹੁੰਦਾ ਵਾ ਸੋ ਜ਼ਰੂਰੀ ਆ ਜੇ ਖੂਨ ਜਿਹੜੇ ਜਾਨ ਦਾਨੀ ਸੱਜਣ ਬਲੱਡ ਡੋਨੇਟ ਕਰਨਾ ਜਾਂਦੇ ਆ ਉਹ ਜਰੂਰ ਕੱਲ ਸਿਟੀ ਹਾਲ ਦੇ ਬਾਹਰ ਠੀਕ 10 ਵੇ ਤੋਂ ਲੈ ਕੇ 5 ਵੇ ਤੱਕ ਬਲੱਡ ਡੋਨੇਟ ਕਰਨ ਤਾਂ ਕਿ ਤੁਹਾਡਾ ਕੀਮਤੀ ਬਹੁਮੁੱਲਿਆ ਖੂਨ ਜਿਹੜਾ ਵਾ ਕਿਸੇ ਜ਼ਰੂਰਤਮੰਦ ਦੇ ਕੰਮ ਆ ਸਕੇ ਤੇ ਤੁਸੀਂ ਜਿਹੜੀ ਐਗਜ਼ਾਮਪਲ ਸੈੱਟ ਕਰ ਸਕੋ ਤੇ ਬਾਕੀ ਲੋਕ ਵੀ ਜਿਹੜੇ ਜਾਗਰੂਕ ਹੋ ਸਕਣ